ਰਾਜਾ ਜੀ, ਕੀ ਕਹੋਗੇ, ਅੱਜ ਕੇਜਰੀਵਾਲ ਨਾਭੇ ਦੇ ਵਿੱਚ ਆਇਆ ਤੇ ਭਗਵੰਤ ਮਾਨ ਵੀ ਆਇਆ ਸੀ, ਕੁਰਸੀਆਂ ਜਿਹੜੀਆਂ ਕਾਫੀ ਜ਼ਿਆਦਾ ਖਾਲੀ ਨਜ਼ਰ ਆਈਆਂ।
ਆਹ ਦੇਖ ਲਓ।
ਉੱਥੇ ਨਾਭੇ।
ਮੈਂ ਕਹਿ ਰਿਹਾ ਕਿ ਅੱਜ ਮੈਂ ਵੀ ਹੁਣ ਨਾਭੇ ਚੱਲਿਆ, ਸਾਡੀਆਂ ਕੁਰਸੀਆਂ ਵੀ ਦੇਖ ਲਿਓ ਜੀ। ਜਿਸ ਪ੍ਰਕਾਰ ਲੋਕਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਇਹ ਸਰਕਾਰ ਨੇ ਅੱਜ ਪੰਜਾਬ ਦਾ ਜੋ ਹਾਲਾਤ ਕੀਤੇ ਨੇ, ਸਾਰੀ ਦੁਨੀਆ ਜਾਣਦੀ ਹੈ। ਅੱਜ ਦਿੱਲੀ ਤੋਂ ਬੰਦੇ ਲਿਆ ਲਿਆ ਕੇ ਸਾਡੇ ਚੇਅਰਮੈਨ ਲਾਤੇ। ਪੰਜਾਬ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਦਾ। ਸੋ ਪੰਜਾਬ ਦੀ ਸਾਈਕੀ ਨੂੰ, ਪੰਜਾਬ ਦੀ ਸੋਚ ਨੂੰ ਆਮ ਆਦਮੀ ਪਾਰਟੀ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਪੰਜਾਬ ਦੇ ਲੋਕਾਂ ਨੇ 2014 ਦੀ ਪਾਰਲੀਮੈਂਟ ਦੇ ਵਿੱਚ ਜਦੋਂ ਪੂਰੇ ਦੇਸ਼ 'ਚ ਆਮ ਆਦਮੀ ਪਾਰਟੀ ਹਾਰ ਗਈ, ਇੱਕ ਵੀ ਸੀਟ ਨਹੀਂ ਜਿੱਤੀ, ਲੇਕਿਨ ਚਾਰ ਸੀਟਾਂ ਆਮ ਆਦਮੀ ਪਾਰਟੀ ਇੱਥੇ ਜਿੱਤੀ। ਫਿਰ 95 ਸੀਟਾਂ ਆਮ ਆਦਮੀ ਪਾਰਟੀ ਹੁਣ ਜਿੱਤੀ। ਲੇਕਿਨ ਜਦੋਂ ਇਹਨਾਂ ਨੇ ਪੰਜਾਬ ਦੀਆਂ ਉਮੀਦਾਂ ਤੇ ਖਰਾ ਨਹੀਂ ਉਤਰੇ ਤੇ ਸੱਤ ਸੀਟਾਂ ਕਾਂਗਰਸ ਪਾਰਟੀ ਨੂੰ ਜਿਤਾਈਆਂ ਤੇ ਕੇਵਲ ਤਿੰਨਾਂ ਤੇ ਕਬਜ਼ਾ ਰਿਹਾ। ਬਾਈ ਇਲੈਕਸ਼ਨ ਵੀ ਹਾਰੇ ਔਰ ਬਰਨਾਲਾ ਜਿਹੜਾ ਗੜ੍ਹ ਸੀਗਾ ਉਹ ਵੀ ਹਾਰੇ। ਔਰ ਅੱਜ ਦੀ ਨਾਭੇ ਵਾਲੀ ਜਿਹੜੀ ਸਭਾ ਸੀ ਦੋਨਾਂ ਮੁੱਖ ਮੰਤਰੀਆਂ ਦੀ, ਉਹਦੇ 'ਚ ਕੁਰਸੀਆਂ ਖਾਲੀ ਰਹਿਣਾ ਇਸ ਗੱਲ ਦਾ ਸੁਨੇਹਾ ਹੈ ਕਿ ਆਉਣ ਵਾਲਾ ਸਮਾਂ ਆਮ ਆਦਮੀ ਪਾਰਟੀ ਵਾਸਤੇ ਠੀਕ ਨਹੀਂ।
ਨਸ਼ੇ ਦੀ ਗੱਲ ਕਰੀਏ, ਕਦੇ ਐਸਐਚਓ ਦੀ ਜ਼ਿੰਮੇਵਾਰੀ ਤੈਅ ਕਰ ਦਿੰਦੇ ਨੇ, ਕਦੇ ਕਰ ਦਿੰਦੇ ਨੇ ਐਸਐਸਪੀ ਦੀ, ਵੀ ਅਸੀਂ ਬਰਖਾਸਤ ਕਰ ਦਾਂਗੇ, ਸਸਪੈਂਡ ਕਰ ਦਾਂਗੇ। ਕੀ ਲੱਗਦਾ ਵੀ ਨਸ਼ਾ ਖਤਮ ਹੋ ਗਿਆ ਜੀ?
ਨਾ ਤਾਂ ਨਸ਼ਾ ਇਸ ਤਰ੍ਹਾਂ ਖਤਮ ਹੋਇਆ, ਨਾ ਹੋਣਾ। ਇਹ 3 ਸਾਲਾਂ ਬਾਅਦ ਕਿਉਂ ਮੁਹਿੰਮ ਚੇਤੇ ਆਈ? ਇਹ ਲੋਕਾਂ ਨੂੰ ਬੇਵਕੂਫ ਬਣਾਉਣਾ ਹੈ। ਜਾਣ ਬੁੱਝ ਕੇ ਇਹੋ ਜਿਹੀਆਂ, ਕਦੇ ਐਮਐਲਏ ਫੜ ਲਿਆ, ਕਦੇ ਮੰਤਰੀ ਫੜ ਲਿਆ, ਕਦੇ ਡੀਸੀ ਸਸਪੈਂਡ ਕਰਤਾ, ਫਿਰ ਬਹਾਲ ਕਰਤਾ, ਕਦੇ ਵਿਜੀਲੈਂਸ ਦੇ ਅਫਸਰ ਸਸਪੈਂਡ ਕਰਤੇ, ਫਿਰ ਬਹਾਲ ਕਰਤੇ। ਲੋਕਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਹੋ ਕੀ ਰਿਹਾ। ਸੋ ਇਹ ਨਸ਼ਾ ਜਿੰਨਾ ਚਿਰ ਡਿਮਾਂਡ ਰਹੇਗੀ, ਓਨਾ ਚਿਰ ਸਪਲਾਈ ਚੇਨ ਟੁੱਟਣੀ ਮੁਸ਼ਕਿਲ ਹੈ। ਇਸੇ ਕਰਕੇ ਮੈਂ ਕਹਿਣਾ, ਇਸ ਗੰਭੀਰ ਮੁੱਦੇ ਤੇ ਚਿੰਤਨ ਮੰਥਨ ਹੋ ਕੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਘੱਟੋ ਘੱਟ ਲਗਾਤਾਰ ਘੱਟੋ ਘੱਟ 100 ਘੰਟਾ ਚਰਚਾ ਹੋਵੇ ਕਿ ਨਸ਼ੇ ਤੇ ਰੋਕਥਾਮ ਕਿਵੇਂ ਲਾਈ ਜਾ ਸਕਦੀ ਹੈ। ਗੱਲਾਂ ਬਾਤਾਂ ਨਾਲ ਕੋਈ ਸਹੁੰ ਖਾ ਜਾਂਦਾ ਹੈ, ਕੋਈ ਅਰਦਾਸ ਕਰਾ ਲੈਂਦਾ ਹੈ, ਐਦਾਂ ਨਸ਼ਾ ਪੰਜਾਬ ਚੋਂ ਖਤਮ ਨਹੀਂ ਹੋਏਗਾ। ਇਹਨਾਂ ਨੇ ਨਸ਼ਾ ਤਾਂ ਕੀ ਖਤਮ ਕਰਨਾ ਹੈ? ਜ਼ਹਿਰੀਲੀ ਸ਼ਰਾਬ ਦੇ ਨਾਲ ਸੰਗਰੂਰ, ਮਜੀਠਾ ਤੇ ਲੁਧਿਆਣੇ 'ਚ ਮੌਤਾਂ ਹੋ ਰਹੀਆਂ। ਦੱਸੋ, ਇਹਨਾਂ ਤੋਂ ਤਾਂ ਸ਼ਰਾਬ ਵੀ ਜ਼ਹਿਰੀਲੀ ਬਣਨ ਲੱਗ ਪਈ ਇਹਨਾਂ ਦੇ ਰਾਜ 'ਚ, ਤੇ ਇਹਨਾਂ ਨੇ ਨਸ਼ਾ ਕੀ ਬੰਦ ਕਰਨਾ ਹੈ?
ਜਿਹੜਾ ਮਲੇਰਕੋਟਲਾ ਆਪਣੇ ਐਮਐਲਏ ਫੜਿਆ ਕਰਪਸ਼ਨ ਦੇ ਕੇਸ ਵਿੱਚ, ਉਹਦੇ ਬਾਰੇ ਕੀ ਕਹਿਣਾ?
ਚਾਰ ਹੋ ਗਏ ਜੀ, ਚਾਰ।
ਪਤਾ ਨਹੀਂ ਉਹਦੇ ਤੇ ਕਰਪਸ਼ਨ ਦਾ ਕੇਸ ਹੈ ਕਿ ਕੀ ਹੈ, ਪਤਾ ਤਾਂ ਲੱਗਦਾ ਨਹੀਂ। ਇਹ ਤਾਂ ਤੁਹਾਨੂੰ ਭੰਬਲ ਭੂਸਾ ਪਾ ਦਿੰਦੇ ਆ ਪ੍ਰੈਸ ਵਾਲਿਆਂ ਨੂੰ।
ਹੁਣ ਟੋਟਲ ਚਾਰ ਨੇ, ਤਿੰਨ ਪਹਿਲਾਂ ਆਲਰੇਡੀ ਨੇ ਜੀ।
ਮੈਂ ਤਾਂ ਕਹਿ ਰਿਹਾ, ਉਹ ਸਾਰੇ ਪਾਰਟੀ ਦੇ ਨੁਮਾਇੰਦੇ ਨੇ, ਸਾਰੇ ਪਾਰਟੀਆਂ ਦੇ ਪ੍ਰੋਗਰਾਮ 'ਚ ਹੁੰਦੇ ਨੇ, ਸਾਰੇ ਪਾਰਟੀ ਦੇ ਵਿਆਹਾਂ ਸ਼ਾਦੀਆਂ 'ਚ ਹੁੰਦੇ ਨੇ। ਪਤਾ ਨਹੀਂ ਇਹ ਕਰਦੇ ਕਿਉਂ ਆ। ਮੈਨੂੰ ਤਾਂ ਲੱਗਦਾ ਉਹਨਾਂ ਨੂੰ ਵਿਚਾਰਿਆਂ ਨੂੰ ਕਹਿੰਦੇ ਆ ਵੀ ਤੁਹਾਡੀ ਬਲੀ ਦੇਣੀ ਹੋਣੀ ਹੈ ਯਾਰ, ਅਸੀਂ ਮਹੀਨਾ ਕੁ ਇਲੈਕਸ਼ਨ ਲੁਕਸ਼ਨ ਆ ਗਿਆ, ਕੰਮ ਚਲਾ ਲਈਏ।
ਅੱਜ ਨਿਸ਼ਾਦ ਜੀ ਨੂੰ ਬੜੀ ਜ਼ਿੰਮੇਵਾਰੀ ਦਿੱਤੀ ਆ ਜੀ, ਕੀ ਕਹੋਗੇ, ਨੌਜਵਾਨ ਨੇ?
ਜ਼ਿੰਮੇਵਾਰੀ ਦਿੱਤੀ ਨਹੀਂ ਹੈ, ਬਣਦੀ ਸੀ ਉਸ ਕੁੜੀ ਦੀ। ਕਈ ਵਾਰੀ ਲੋਕ ਕਹਿ ਦਿੰਦੇ ਆ ਕਿ ਯਾਰ ਪਰਿਵਾਰ ਦੇ ਵਿਅਕਤੀ ਨੂੰ ਜ਼ਿੰਮੇਵਾਰੀ ਹੈ, ਪਰਿਵਾਰ ਨੇ ਦਿੱਤੀ ਆ। ਉਹ ਤਾਂ ਅਲਟੀਮੇਟਲੀ ਜਿਹੜੇ ਲੋਕ ਡਿਜ਼ਰਵ ਕਰਦੇ ਹੈ, ਡਾਕਟਰ ਦਾ ਬੱਚਾ ਡਾਕਟਰ ਬਣਦਾ ਹੈ, ਮਾਸਟਰ ਜੀ ਦਾ ਬੰਦਾ ਮਾਸਟਰ ਬਣਦਾ ਹੈ, ਕੋਈ ਹੋਰ ਜਿਹੜਾ ਕਿੱਤਾ, ਕਿਉਂਕਿ ਉਹ ਆਪਦੇ ਬਾਪ ਤੋਂ, ਆਪਦੀ ਮਾਂ ਤੋਂ ਬੱਚੇ ਸਿੱਖਦੇ ਰਹਿੰਦੇ। ਪਰ ਬੱਚਾ ਅਗਰ ਕਾਬਲ ਹੈ, ਕਾਬਲੀਅਤ ਵਾਲਾ ਹੈ, ਤਾਂ ਉਹਨੂੰ ਜ਼ਿੰਮੇਵਾਰੀ ਸੰਭਾਲਣ 'ਚ ਕੋਈ ਡਰ ਨਹੀਂ ਹੋਣਾ ਚਾਹੀਦਾ। ਅੱਜ ਰਾਹੁਲ ਗਾਂਧੀ ਜ਼ਿੰਮੇਵਾਰੀ ਸੰਭਾਲ ਰਿਹਾ, ਪ੍ਰਿਯੰਕਾ ਗਾਂਧੀ ਜ਼ਿੰਮੇਵਾਰੀ ਸੰਭਾਲ ਰਿਹਾ, ਹੋਰ ਬੜੇ ਪੰਜਾਬ ਦੇ, ਦੇਸ਼ ਦੇ ਲੀਡਰ ਹੈ। ਸੋ ਉਸੇ ਤਰ੍ਹਾਂ ਹੀ ਸਾਡੀ ਛੋਟੀ ਭੈਣ ਨੂੰ ਸਾਡੇ ਭੈਣ ਜੀ ਹੋਰਾਂ ਨੇ ਜ਼ਿੰਮੇਵਾਰੀ ਦਿੱਤੀ ਔਰ ਮੈਨੂੰ ਲੱਗਦਾ ਹੈ ਕਿ ਅੱਜ ਦੇ ਸਮੇਂ ਦੀ ਜ਼ਰੂਰਤ ਹੈ ਨੌਜਵਾਨਾਂ ਨੂੰ ਅੱਗੇ ਲੈ ਕੇ ਆਉਣਾ। ਉਹ ਨੌਜਵਾਨਾਂ ਦੀ ਸੋਚ ਮੁਤਾਬਕ ਚੱਲ ਸਕਦੇ ਹੈ, ਉਹ ਸਮੇਂ ਮੁਤਾਬਕ ਚੱਲ ਸਕਦੇ। ਹੁਣ ਮੈਨੂੰ ਤੁਸੀਂ 40, 15 ਸਾਲ, 20 ਸਾਲ ਪਿੱਛੇ ਲੈ ਜਾਓਗੇ, ਰਾਜਾ ਵੜਿੰਗ ਚੋਂ ਫੁਰਤੀ ਨਹੀਂ ਹੈ ਜੋ 20 ਸਾਲ ਪਹਿਲਾਂ ਸੀਗੀ। ਸਮੇਂ ਦਾ ਭਾਵ ਹੁੰਦਾ।
ਸਰ, ਜੋ ਲੋਨ ਦੀ ਗੱਲ ਕੀਤੀ ਹੈ, ਪੰਜਾਬ ਦੇ ਉੱਤੇ 4 ਲੱਖ ਦੇ ਲੋਨ ਦੀ ਗੱਲ ਕੀਤੀ, ਉਹਦੇ ਬਾਰੇ ਥੋੜਾ ਵਿਸਥਾਰ ਨਾਲ ਦੱਸੋ।
4.25 ਲੱਖ ਕਰੋੜ ਰੁਪਏ ਦਾ ਕਰਜ਼ਾ ਹੈ। ਇਹ ਕਰਜ਼ਾ ਹਜੇ 2 ਸਾਲ ਇਹਨਾਂ ਨੇ 2500 ਰੁਪਿਆ ਪੈਨਸ਼ਨ ਪੂਰੀ ਕਰਨੀ ਹੈ, 1000 ਰੁਪਿਆ ਦਾ ਵਾਅਦਾ ਪੂਰਾ ਕਰਨਾ ਹੈ। 12,000 ਕਰੋੜ ਰੁਪਿਆ ਚਾਹੀਦਾ ਜੇ ਉਹ ਵਾਅਦਾ ਪੂਰਾ ਕਰਨਾ ਹੈ। 2500 ਪੈਨਸ਼ਨ ਵਾਲਾ, ਹੋਰ ਪੈਸੇ ਚਾਹੀਦੇ। ਮੈਨੂੰ ਲੱਗਦਾ ਕਿ 2 ਸਾਲਾਂ 'ਚ ਇਹ ਵੱਧ ਕੇ 5.5, 5.75 ਕਰੋੜ ਲੱਖ ਹੋ ਜਾਏਗਾ। ਫਿਰ ਸਾਡੇ ਤੋਂ ਤਾਂ ਕਿਸ਼ਤ ਹੀ ਨਹੀਂ ਮੁੜਨੀ। ਜਿਹੜੀ ਸੜਕ ਦੀ ਅੱਜ ਅਸੀਂ ਮੁਰੰਮਤ ਕਰਦੇ ਹਾਂ, 5 ਸਾਲਾਂ ਬਾਅਦ ਰਿਪੇਅਰ ਕਰਦੇ ਹਾਂ, ਫਿਰ ਉਹ 10 ਸਾਲਾਂ ਬਾਅਦ ਹੋ ਜੂ। ਜਿਹੜੀ ਸੜਕ ਤੇ 5 ਸਾਲਾਂ ਬਾਅਦ 20 ਲੱਖ ਰੁਪਇਆ ਲੱਗਦਾ ਹੈ, ਫਿਰ 40 ਲੱਖ ਰੁਪਇਆ ਲੱਗੂ। ਮੇਰੇ ਕਹਿਣ ਦਾ ਮਤਲਬ ਪੰਜਾਬ ਮਰਨ ਦੇ ਕਿਨਾਰੇ ਵੱਲ ਵੱਧ ਰਿਹਾ ਹੈ। ਪੰਜਾਬ ਦੇ ਵਾਸਤੇ ਕੋਈ ਠੋਸ ਸਰਕਾਰ ਬਣੇ ਤੇ ਚੰਗੇ ਲੋਕ ਆਉਣ, ਪਾਲਿਸੀਜ਼, ਪਲਾਨਿੰਗਸ ਦੇ ਨਾਲ ਪੰਜਾਬ ਨੂੰ ਬਚਾਇਆ ਜਾ ਸਕਦਾ ਹੈ। ਜਿਸ ਪ੍ਰਕਾਰ ਹਾਲਾਤ ਬਣੇ ਹੈ ਕਿ 100-100, ਹਜ਼ਾਰ ਹਜ਼ਾਰ ਕਰੋੜ ਰੁਪਏ ਦਾ ਬਜਟ ਕੇਵਲ ਐਡਵਰਟਾਈਜ਼ਮੈਂਟ ਲਈ ਰੱਖ ਦਿੱਤਾ ਗਿਆ, 500 ਕਰੋੜ ਰੁਪਏ ਦਾ ਬਜਟ ਆਟੇ ਵਾਸਤੇ ਰੱਖ ਦਿੱਤਾ ਗਿਆ, ਕਿਉਂਕਿ ਆਟਾ ਤਾਂ ਕਿਸੇ ਦੀ ਡਿਮਾਂਡ ਨਹੀਂ ਸੀ, ਕਣਕ ਲੈਣੀ ਸੀ। ਉਹ 500 ਕਰੋੜ ਰੁਪਏ ਦਾ ਟੈਂਡਰ ਹੋ ਗਿਆ। ਸਾਡੇ ਪੰਜਾਬ ਦਾ ਟੈਕਸ ਪੇਅਰ ਦਾ ਜਿਹੜਾ ਪੈਸਾ ਸੀ, ਉਹ ਖਰਾਬ ਹੋ ਗਿਆ। ਹੁਣ 500 ਕਰੋੜ ਰੁਪਇਆ ਕੌਣ ਦੇਗਾ? ਸੋ ਮੇਰੇ ਕਹਿਣ ਦਾ ਮਤਲਬ, ਇਸੇ ਕਰਕੇ ਕਿਹਾ ਮੈਂ, 117 ਐਮਐਲਏ ਬਹੁਤ ਬੁੱਧੀਮਾਨ ਚਾਹੀਦੇ ਨੇ, ਚਾਹੇ ਉਹ ਕਿਸੇ ਪਾਰਟੀ ਦੇ ਹੋਣ, ਜਿਹੜੇ ਪੰਜਾਬ ਨੂੰ ਬਚਾ ਸਕਦੇ ਨੇ। ਅਦਰਵਾਈਜ਼ ਪੰਜਾਬ ਬਚੇਗਾ ਨਹੀਂ।
ਵੜਿੰਗ ਸਾਹਿਬ, ਬੀਬੀਐਮ ਤੋਂ ਵੀ ਪੰਜਾਬ ਦਾ ਜਿਹੜਾ ਕਬਜ਼ਾ ਲਗਭਗ ਉਹ ਖਤਮ ਕਰ ਦਿੱਤਾ।
ਨਹੀਂ ਨਹੀਂ ਨਹੀਂ, ਤੁਹਾਨੂੰ ਕਿਹਨੇ ਕਿਹਾ?
ਨਹੀਂ, ਉੱਥੋਂ ਜਿਹੜੀ ਪੁਲਿਸ ਸੀ ਉਹ ਵੀ ਵਾਪਸ ਭੇਜਤੀ ਜੀ।
ਤੁਹਾਨੂੰ ਪਤਾ ਹੈ, ਕੱਲ ਫੋਟੋ ਆਈ ਹੈ ਮਾਨ ਸਾਹਿਬ ਦੀ ਉਹਨਾਂ ਨੇ ਸਿਰ ਝੁਕਾ ਕੇ ਕਿਸ ਤਰ੍ਹਾਂ ਮਿਲ ਰਹੇ ਨੇ ਮੋਦੀ ਜੀ ਨੂੰ।
ਜੀ।
ਮੈਨੂੰ ਲੱਗਦਾ ਵੀ ਬੀਬੀਐਮ ਸਾਰੀ ਮੋਦੀ ਜੀ ਨੇ ਭਗਵੰਤ ਮਾਨ ਜੀ ਨੂੰ ਦੇਤੀ, ਇਸੇ ਕਰਕੇ ਉਹ ਸ਼ੁਕਰੀਆ ਕਰ ਰਹੇ ਨੇ।
ਨਹੀਂ, ਤੁਹਾਨੂੰ ਲੱਗਦਾ ਵੀ ਕੋਈ
ਨਹੀਂ, ਪਰ ਇਸ ਤਰ੍ਹਾਂ ਇੰਨਾ ਝੁੱਕ ਕੇ ਮੁੱਖ ਮੰਤਰੀ ਜਦੋਂ ਫਤਿਹ ਬੁਲਾ ਰਹੇ ਨੇ ਤੇ ਮੈਨੂੰ ਲੱਗਦਾ ਹੈ ਵੀ ਸ਼ਾਇਦ ਬੀਬੀਐਮ ਦਾ ਮਸਲਾ ਹੱਲ ਕਰਾ ਲਿਆ ਹੋਵੇ ਮਾਨ ਸਾਹਿਬ ਨੂੰ। ਜ਼ਰਾ ਪੁੱਛੋ ਤੁਸੀਂ ਇਸ ਬਾਰੇ। ਸਾਨੂੰ ਤਾਂ ਲੱਗਦਾ ਕਿ ਮੋਦੀ ਜੀ ਨੇ ਕੁਝ ਨਹੀਂ ਦੇਣਾ, ਮੋਦੀ ਜੀ ਨੇ ਪੰਜਾਬ ਨੂੰ ਕੁਝ ਨਹੀਂ ਦੇਣਾ, ਨਾ ਸਿੱਖਾਂ ਨੂੰ, ਨਾ ਮੁਸਲਮਾਨਾਂ ਨੂੰ, ਨਾ ਈਸਾਈਆਂ ਨੂੰ, ਨਾ ਹਿੰਦੂ ਭਰਾਵਾਂ ਨੂੰ।
ਕੀ ਲੱਗਦਾ ਸਰ, ਮਾਨ ਸਾਹਿਬ ਨੇ ਵੀ ਜਿਹੜੀ ਸ਼ਰਾਬ ਛੱਡਤੀ?
ਮੈਂ ਯਾਰ ਇਹ ਨਿੱਜੀ ਗੱਲਾਂ ਦੇ ਬਾਰੇ ਗੱਲ ਨਹੀਂ ਕਰੂੰਗਾ, ਪੀਟੀਸੀ ਵਾਲੇ ਭਾਈ।
ਲਓ ਜੀ, ਆਹ ਨਿਸ਼ਾਨ ਜੀ, ਕਹਿ ਦਿਓ।
ਕਿਵੇਂ ਦੇਖਦੇ ਹੋ, ਅੱਜ ਰਾਜਾ ਜੀ ਵੀ ਆਇਆ?
ਦੇਖੀਏ, ਸਭ ਤੋਂ ਪਹਿਲਾਂ ਤਾਂ ਇਹ ਬਹੁਤ ਹੀ ਕਾਮਯਾਬ ਸਾਡੀ ਰੈਲੀ ਹੋਈ ਹੈ ਔਰ ਮੈਂ ਆਪਦੇ ਹਲਕੇ ਦੇ ਲੋਕਾਂ ਨੂੰ ਬਹੁਤ ਬਹੁਤ ਸ਼ੁਕਰੀਆ ਕਹਿੰਦੀ ਹਾਂ, ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਮੁਬਾਰਕਬਾਦ ਦਿੰਦੀ ਹਾਂ।
ਲੱਗਦਾ ਕਿ ਬੜੇ ਤਨਦੇਹੀ ਨਾਲ, ਵਧੀਆ ਤਰੀਕੇ ਨਾਲ ਲੋਕਾਂ ਦੇ ਜਿਹੜੇ ਕੰਮ ਹੋਣੇ ਆ ਜਾਂ ਸੇਵਾ ਲੋਕਾਂ ਦੀ, ਬੜਾ ਵਧੀਆ ਮਿਹਨਤ ਨਾਲ ਕੰਮ ਹੋਣੇ, ਜਿੱਦਾਂ ਵੀ?
ਨਹੀਂ, ਸੇਵਾ ਕੌਣ?
ਤੁਸੀਂ ਮਤਲਬ ਲੋਕਾਂ ਦੇ ਕੰਮ ਕਰਨ ਦੇ ਲਈ ਕੀ ਕੀ ਲੱਗਦਾ?
ਦੇਖੀਏ, ਮੇਰੇ ਲਈ ਇਹ ਬਹੁਤ ਹੀ ਇੱਕ ਓਵਰਵੈਲਮਿੰਗ ਮੋਮੈਂਟ ਹੈ, ਇੱਕ ਬਹੁਤ ਹੀ ਭਾਵੁਕ ਕਰਨ ਦੇਣ ਵਾਲਾ ਪਲ ਹੈ। ਮੈਂ ਸੋਚਿਆ ਹੀ ਨਹੀਂ ਸੀ ਵੀ ਇਹ ਮਤਲਬ ਇਵੇਂ ਸਾਰੀ ਚੀਜ਼ਾਂ ਹੋ ਜਾਣਗੀਆਂ, ਪਰ ਮੈਂ ਸਿਰਫ ਇੰਨਾ ਹੀ ਕਹੂੰਗੀ ਵੀ ਮੈਂ ਅੱਲਾਹ ਤਾਲਾ ਦੀ ਮਰਜ਼ੀ 'ਚ ਰਾਜ਼ੀ ਹਾਂ ਔਰ ਮੈਂ ਆਪਦੇ ਲੋਕਾਂ ਦੀ ਲੜਾਈ ਲੜਨ ਲਈ ਤਿਆਰ ਹਾਂ। ਸ਼ੁਕਰੀਆ।